اوس وقت دی گل اے جدوں جنج دھکدی آ تے ਬੀਬੀਆਂ ਸਿੱਠਣੀਆਂ ਦਿੰਦੀਆਂ ਹੁੰਦੀਆਂ ਸੀ, ਪਰ اوہ ورثہ لنگھ گیا، ہن کوئی سانبھ کے رکھیا نہیں۔ ہاں۔ ਮਾਂ ਤੇਰੀ ਦਾ ਬਸਤਾ ਵੇ, ਅੰਗਰੇਜ਼ੀ ਵਾਜਾ ਸਸਤਾ ਵੇ। ਮਾਂ ਤੇਰੀ ਦਾ ਬਸਤਾ ਵੇ, ਅੰਗਰੇਜ਼ੀ ਵਾਜਾ ਸਸਤਾ ਵੇ। ਮਾਂ ਤੇਰੀ ਦੀਆਂ ਹੱਡੀਆਂ ਵੇ, ਹਵਾਈਆਂ ਕਿੱਥੇ ਛੱਡੀਆਂ ਵੇ। ਮਾਂ ਤੇਰੀ ਦੀਆਂ ਹੱਡੀਆਂ ਵੇ, ਹਵਾਈਆਂ ਕਿੱਥੇ ਛੱਡੀਆਂ ਵੇ। ਏ ਮਾਂ ਤੇਰੀ ਦੇ ਗੋਡੇ ਵੇ, ਅਨਾਰ ਕਿੱਥੇ ਛੋਡੇ ਵੇ। ਮਾਂ ਤੇਰੀ ਦੇ ਗੋਡੇ ਵੇ, ਅਨਾਰ ਕਿੱਥੇ ਛੋਡੇ ਵੇ। ਜੰਜ ਓਸ ਪਿੰਡੋਂ ਆਈ ਜਿੱਥੇ ਮੋਰ ਵੀ ਨਾ। ਜੰਜ ਓਸ ਪਿੰਡੋਂ ਆਈ ਜਿੱਥੇ ਮੋਰ ਵੀ ਨਾ। ਨੀ ਮਲੰਗਾਂ ਦੀ ਏ ਜੰਜ ਪੋਰਾ ਟੌਰ ਵੀ ਨਾ। ਨੀ ਮਲੰਗਾਂ ਦੀ ਏ ਜੰਜ ਪੋਰਾ ਟੌਰ ਵੀ ਨਾ। او ਜੰਜ ਓਸ ਪਿੰਡੋਂ ਆਈ ਜਿੱਥੇ ਰੁੱਖ ਵੀ ਨਾ। ਜੰਜ ਓਸ ਪਿੰਡੋਂ ਆਈ ਜਿੱਥੇ ਰੁੱਖ ਵੀ ਨਾ। ਸਾਰੇ ਕੋਨੇ ਮੋਨੇ ਜੰਜ ਮੂੰਹ ਤੇ ਮੁੱਛ ਵੀ ਨਾ। ਸਾਰੇ ਕੋਨੇ ਮੋਨੇ ਜੰਜ ਮੂੰਹ ਤੇ ਮੁੱਛ ਵੀ ਨਾ। ਓ ਲਾੜਿਆ ਅੰਮਾਂ ਕਿਉਂ ਨਾ ਲਿਆਂਦੀ ਵੇ ਤੂੰ ਅੱਜ ਦੀ ਘੜੀ। ਲਾੜਿਆ ਅੰਮਾਂ ਕਿਉਂ ਨਾ ਲਿਆਂਦੀ ਵੇ ਤੂੰ ਅੱਜ ਦੀ ਘੜੀ। ਬੀਬੀ ਕਿੱਕਰੀ ਲਿਆਉਂਦਾ ਉਹਨੂੰ ਜੰਮੀ ਆ ਕੁੜੀ। ਬੀਬੀ ਕਿੱਕਰੀ ਲਿਆਉਂਦਾ ਉਹਨੂੰ ਜੰਮੀ ਆ ਕੁੜੀ। ਦਿਓ ਸੁੰਡੀ ਤੇ ਸਿੰਡੋਲਾ ਆਪੇ ਆਵੇਗਾ ਡੋਲਾ। ਦਿਓ ਸੁੰਡੀ ਤੇ ਸਿੰਡੋਲਾ ਆਪੇ ਆਵੇਗਾ ਡੋਲਾ। ਦਿਓ ਸੁੰਡ ਤੇ ਮਲੱਠੀ ਆਪੇ ਆਵੇਗੀ ਨੱਠੀ। ਦਿਓ ਸੁੰਡ ਤੇ ਮਲੱਠੀ ਆਪੇ ਆਵੇਗੀ ਨੱਠੀ।
ਵਾਹ ਵਾਹ ਕੇ ਚਰਖਾ ਦਮਕਦਾ, ਵਾਹ ਵਾਹ ਕੇ ਚਰਖਾ ਦਮਕਦਾ। ਓ ਤੇ ਲਾੜਾ ਚੰਗਾ ਭਲਾ ਤੇ ਢਿੱਡ ਇਹਦਾ ਲਮਕਦਾ, ਵਾਹ ਵਾਹ ਕੇ ਚਰਖਾ ਦਮਕਦਾ, ਵਾਹ ਵਾਹ ਕੇ ਚਰਖਾ ਦਮਕਦਾ। ਓ ਵਾਹ ਵਾਹ ਕੇ ਚਰਖੇ ਬੀੜੀਆਂ, ਵਾਹ ਵਾਹ ਕੇ ਚਰਖੇ ਬੀੜੀਆਂ। ਓਏ ਹੋ ਤੇ ਲਾੜਾ ਚੰਗਾ ਭਲਾ ਤੇ ਅੱਖਾਂ ਟੀਰ ਮਟੀਰੀਆਂ, ਵਾਹ ਵਾਹ ਕੇ ਚਰਖੇ ਬੀੜੀਆਂ, ਵਾਹ ਵਾਹ ਕੇ ਚਰਖੇ ਬੀੜੀਆਂ। ਓ ਤੇ ਲਾੜਾ ਚੰਗਾ ਭਲਾ ਤੇ ਅੱਖਾਂ ਟੀਰ ਮਟੀਰੀਆਂ, ਵਾਹ ਵਾਹ ਕੇ ਚਰਖੇ ਬੀੜੀਆਂ। ਪੱਗ ਤੇਰੀ ਲੜ ਆਵੇ ਘੜੇ ਨਾਲ ਖਹਿੰਦੀ ਆ, ਪੱਗ ਤੇਰੀ ਲੜ ਆਵੇ ਘੜੇ ਨਾਲ ਖਹਿੰਦੀ ਆ, ਮਾਂ ਤੇਰੀ ਲੜ ਆਵੇ ਛੜੇ ਨਾਲ ਰਹਿੰਦੀ ਆ, ਮਾਂ ਤੇਰੀ ਲੜ ਆਵੇ ਛੜੇ ਨਾਲ ਰਹਿੰਦੀ ਆ, ਮਾਂ ਤੇਰੀ ਲੜ ਆਵੇ ਛੜੇ ਨਾਲ ਰਹਿੰਦੀ ਆ। ਉਦੋਂ ਹਾਸਾ ਮਖੌਲ ਇਹ ਕਰਦੀਆਂ ਹੁੰਦੀਆਂ ਸੀ ਬੀਬੀਆਂ ਤੇ ਗੁੱਸਾ ਨਹੀਂ ਸੀ ਕਰਦੇ ਹੁੰਦੇ ਕੋਈ ਵੀ। ਤੇ ਜਿਹੜੀ ਅੱਗੇ ਗਾਂਹ ਸ਼ੇਅਰ ਜ਼ਰੂਰ ਕਰ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।